आम आदमी पार्टी ने मिशन 13-0 के लिए पार्टी प्रत्याशियों की योजना बनानी शुरू कर दी है। उन्होंने वरिष्ठ नेता और स्टार इम्पैक्ट के एमडी मोहम्मद उवैस के साथ बंद कमरे में बैठक करने के बाद कहा कि आम आदमी पार्टी ने 13-0 मिशन की योजना बनाना शुरू कर दिया है। आज लोकसभा हलका फतेहगढ़ साहिब से पार्टी उम्मीदवार गुरप्रीत सिंह जीपी ने आम आदमी पार्टी के वरिष्ठ नेता और स्टार इम्पैक्ट के एमडी मोहम्मद उवैस के साथ अमरगढ़ से राजनीति में उड़ान भरने वाली माई रूप कौर के साथ बंद कमरे में बैठक की। उन्होंने कहा कि आम आदमी पार्टी द्वारा लोगों के हितों के लिए किए गए कार्यों से लोग बहुत खुश हैं और भगवान सिंह मान के 13-0 के सपने को भी पंजाब की जनता 1 जून को झाड़ू का बटन दबाकर अपने नाम करेगी। इतिहास में दर्ज।
ਅੱਜ ਅਮਰਗੜ੍ਹ ਹਲਕੇ ਦੇ ਕੈਂਡੀਡੇਟ ਤੁਹਾਡੇ ਹਲਕੇ 'ਚ ਆਏ ਨਾ?
ਹਾਂਜੀ।
ਤੇ ਤੁਸੀਂ ਇਹਨਾਂ ਦੀ ਸਪੋਰਟ ਦੇ ਕਿਵੇਂ ਮਹਿਸੂਸ ਕਰਦੇ ਹੋ, ਕਿਵੇਂ ਕਰਦੇ ਹੋ?
ਦੇਖੋ ਜੀ, ਸੱਚ ਦਾ ਸਾਥ ਦੇਣਾ ਚਾਹੀਦਾ ਹੈ ਔਰ ਜੋ ਜਿਸ ਚੀਜ਼ ਪਰ ਤੁਹਾਡਾ ਦਿਲ ਢੁਕੇ, ਉਹਦਾ ਸਾਥ ਦੇਣਾ ਚਾਹੀਦਾ। ਫਿਰ ਮੈਨੂੰ ਇਸ ਬਾਤ ਦਾ ਪੂਰਾ ਯਕੀਨ ਹੈ ਕਿ ਆਮ ਆਦਮੀ ਪਾਰਟੀ ਦਾ ਬੈਸਟ ਕੈਂਡੀਡੇਟ ਹਨ ਔਰ ਅਸੀਂ ਜੋ ਵੀ ਸੱਚ ਦਾ ਕੰਮ ਹੋਊਗਾ, ਜੋ ਗਰੀਬਾਂ ਦਾ ਭਲਾ ਕਰਨਾ ਹੈ, ਜੋ ਵੀ ਐਜੂਕੇਸ਼ਨ ਪਰ ਕੰਮ ਕਰਨਾ ਹੈ, ਹੈਲਥ ਪਰ ਕੰਮ ਕਰਨਾ ਹੈ, ਜਿਹੜੀ ਪਾਰਟੀ ਦਾ ਮੇਨ ਮੁੱਦਾ ਹੈਗਾ ਹੈਲਥ, ਐਜੂਕੇਸ਼ਨ, ਤੇ ਉਹਦੇ ਪਰ ਹੀ ਕੰਮ ਕਰਾਂਗੇ। ਔਰ ਜਿਵੇਂ ਮੈਨੂੰ ਮੌਕਾ ਮਿਲੇਗਾ, ਵੀਰ ਜੀ ਨੂੰ ਮੌਕਾ ਮਿਲੇਗਾ, ਤੇ ਅਸੀਂ ਪੁਰਜ਼ੋਰ ਇਸ ਵਿਸ਼ੇ ਨੂੰ ਹੋਰ ਅੱਗੇ ਵਧਾਵਾਂਗੇ ਔਰ ਸਾਨੂੰ ਉਮੀਦ ਹੈ ਕਿ ਰੱਬ ਸਾਨੂੰ ਕਾਮਯਾਬ ਜ਼ਰੂਰ ਕਰੇਗਾ ਔਰ ਕਾਮਯਾਬੀ ਤੋਂ ਬਾਅਦ ਅਸੀਂ ਇਸ ਚੀਜ਼ ਨੂੰ ਬੜੀ ਡਿਟਰਮੀਨੇਸ਼ਨ ਨਾਲ ਪੂਰਾ ਕਰਾਂਗੇ।
ਸਿਆਸੀ ਤਜਰਬਾ ਵੀ ਕਾਫੀ ਵੱਡਾ ਲੰਬਾ ਰਿਹਾ ਹੈਗਾ ਤੇ ਉੱਘੇ ਸਮਾਜ ਸੇਵਕ ਦੇ ਪਰਿਵਾਰਾਂ ਵਿੱਚੋਂ, ਤੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ ਕਿ ਜਿਹੜੀ 13-0 ਦੀ ਨੀਤੀ ਲੈ ਕੇ ਭਗਵੰਤ ਮਾਨ ਜੀ ਚੱਲੇ ਨੇ ਪੰਜਾਬ ਨੂੰ, ਉਹ ਕਿਵੇਂ ਜਿੱਤੀ ਜਾ ਸਕਦੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗੀ, ਕੇਜਰੀਵਾਲ ਜੀ, ਭਗਵੰਤ ਮਾਨ ਜੀ, ਜੋ ਉਹਨਾਂ ਦੀ ਸੋਚ ਹੈ, ਉਹ ਅੱਜ ਤੱਕ ਮੇਰੇ ਖਿਆਲ ਪੰਜਾਬ 'ਚ ਨਹੀਂ ਆਈ। ਦਿੱਲੀ ਉਦਾਹਰਨ ਬੜਾ ਵੱਡਾ ਬੈਠਾ ਹੋਇਆ ਔਰ ਇਹਨਾਂ ਨੇ 2 ਸਾਲਾਂ ਵਿੱਚ ਉਹ ਕੁਝ ਕੀਤਾ ਹੈ ਜੋ ਪਹਿਲੇ ਕਦੀ ਵੀ ਕੋਈ ਗਵਰਨਮੈਂਟ ਨਹੀਂ ਕਰੀ ਸਕੀ। ਹੁਣ ਸਾਨੂੰ ਬੜਾ ਹੀ ਹੋਣਹਾਰ ਇਹਨਾਂ ਨੇ ਕੈਂਡੀਡੇਟ ਦਿੱਤਾ ਹੈ, ਮਿਹਨਤੀ, ਲੋਕਾਂ 'ਚ ਵਿਚਰਨੇ ਵਾਲਾ, ਓਨੈਸਟੀ, ਲੋਇਲਟੀ 'ਚ ਇਹਨਾਂ 'ਚ ਕਮੀ ਨਹੀਂ ਹੈ। ਸੋ ਮੈਨੂੰ ਉਮੀਦ ਹੈ ਵੀ ਇਹ ਵੱਧ ਤੋਂ ਵੱਧ ਵੋਟਾਂ ਲੈ ਕੇ ਇੱਥੋਂ ਜਾਣਗੇ।
ਕੋਈ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਾਂ ਦੇ ਵਿੱਚ ਸੀਗੀ ਦੌੜ, ਉਹ ਕਿਤੇ ਅੜਿੱਕੇ ਤਾਂ ਨਹੀਂ ਬਣੇਗੀ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਇਸ ਪਾਰਟੀ 'ਚ ਬਹੁਤ ਅੱਛਾ ਡਿਸਿਪਲਿਨ ਹੈ। ਜਿਵੇਂ ਕਾਂਗਰਸ ਪਾਰਟੀ 'ਚ ਆਫਿਸ ਪੋਲਿਟਿਕਸ ਬਹੁਤ ਸੀ, ਇੱਥੇ ਬਹੁਤ ਅੱਛਾ ਡਿਸਿਪਲਿਨ ਹੈ। ਇਹਨਾਂ ਨੂੰ ਮਤਲਬ ਕਹਿਣ ਦੀ ਜ਼ਰੂਰਤ ਹੀ ਨਹੀਂ ਪਈ। ਸੋ ਜੋ ਪਾਰਟੀ ਨੂੰ ਉੱਪਰੋਂ ਹੁਕਮ ਕਰਦਾ, ਉਸ ਤਰ੍ਹਾਂ ਹੀ ਫੋਲੋ ਕਰਕੇ ਸਾਰੇ ਨਾਲ ਚੱਲ ਰਹੇ ਆ। ਕੋਈ ਐਸਾ ਕੁਝ ਨਹੀਂ ਦਿਖਾਈ ਦਿੱਤਾ।
Thank you.
ਮਲੇਰਕੋਟਲੇ ਦੀ ਓਵੈਸ ਸਾਹਿਬ ਦੀ ਫੈਕਟਰੀ ਪਹੁੰਚੇ ਹੋ ਤੇ ਫਤਿਹਗੜ੍ਹ ਸਾਹਿਬ ਤੋਂ ਚੋਣ ਵੀ ਲੜ ਰਹੇ ਹੋ, ਜਿਹਦੇ 'ਚ ਅਮਰਗੜ੍ਹ ਹਲਕਾ ਆਉਂਦਾ ਹੈ, ਤੇ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਡੇ ਬਹੁਤ ਵੱਡੇ ਭਰਾ ਮੁਹੰਮਦ ਅਵੈਸ ਜੀ ਦਾ ਧੰਨਵਾਦ ਕਰਦਾ, ਜਿਹੜੇ ਸਾਡੇ ਕੰਪੇਨ ਮੁਹਿੰਮ 'ਚ ਵੀ ਬਹੁਤ ਵੱਡਾ ਹਿੱਸਾ ਪਾ ਰਹੇ ਆ। ਸਾਡੇ ਆਂਟੀ ਮਾਈ ਰੂਪ ਕੌਰ ਜੀ, ਉਹ ਵੀ ਉਚੇਚੇ ਤੌਰ ਤੋਂ ਇੱਥੇ ਆਪਦੇ ਪਿੰਡ ਆਏ ਕੰਪੇਨ ਕਰਨ ਲਈ। ਪਹਿਲਾਂ ਵੀ ਉਹ ਇਲੈਕਸ਼ਨ ਲੜੇ ਨੇ, ਬਹੁਤ ਵੱਡਾ ਤਜਰਬਾ ਉਹਨਾਂ ਕੋਲ ਹੈਗਾ। ਅਤੇ ਵੇਦ ਸਾਹਿਬ ਵੀ ਪਹਿਲਾਂ ਪਿਛਲੀ ਇਲੈਕਸ਼ਨ ਲੜੇ ਅਤੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਭਗਵੰਤ ਮਾਨ ਜੀ ਦੀਆਂ ਨੀਤੀਆਂ ਨੂੰ ਇਹ ਪਸੰਦ ਕਰ ਰਹੇ ਹੈ। ਕਿਉਂਕਿ ਅੱਜ 2 ਸਾਲ ਦੇ ਵਿੱਚ ਜੋ ਗੌਰਮੈਂਟ ਚੱਲ ਰਹੀ ਹੈ ਪੰਜਾਬ, ਉਹ ਹਰ ਵਰਗ, ਚਾਹੇ ਉਹ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਅੱਜ ਚਾਹੇ ਕਿਸਾਨ ਹੈ, ਕਹਿਣ ਦਾ ਮਤਲਬ ਹਰ ਵਰਗ ਇਸ ਗੌਰਮੈਂਟ ਤੋਂ ਖੁਸ਼ ਹੈ। ਜਿਹੜੇ ਲੋਕ ਘੱਟੋ ਘੱਟ 90% ਦੇ ਕਰੀਬ ਲੋਕ ਪੰਜਾਬ 'ਚ ਜਿਹਨਾਂ ਦਾ ਬਿੱਲ ਜ਼ੀਰੋ ਆਉਂਦਾ, ਚੰਗੀ ਜਿਹੜੇ ਬੱਚੇ ਸਾਡੇ ਗਰੀਬ ਲੋਕ ਸੀ ਉਹ ਚੰਗੀ ਐਜੂਕੇਸ਼ਨ ਲੈ ਰਹੇ ਆ। ਜਿਹੜੇ ਸਾਡੇ ਮਰੀਜ਼ ਨੇ ਲੋੜਵੰਦ, ਜਿਨ੍ਹਾਂ ਕੋਲ ਇਨਕਮ ਸੋਰਸ ਨਹੀਂ ਹੈਗੇ, ਉਹਨਾਂ ਨੂੰ ਅੱਜ ਜਿਹੜੀ ਮੈਡੀਕਲ ਸਹੂਲਤਾਂ ਨੇ ਉਹ ਵੀ ਫ੍ਰੀ ਮਿਲ ਰਹੀਆਂ ਨੇ। ਜਿਵੇਂ 2 ਸਾਲ ਦੇ ਵਿੱਚ ਗੌਰਮੈਂਟ ਨੇ 43,000 ਦੇ ਕਰੀਬ, 43,000 ਦੇ ਕਰੀਬ ਜੋਬ ਦਿੱਤੀਆਂ ਨੇ, ਉਹ ਵੀ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਸ਼ਲਾਘਾਯੋਗ ਕਦਮ ਹੈ। ਆਉਣ ਵਾਲੇ ਟਾਈਮ 'ਚ ਵੀ ਜੋ 3 ਸਾਲ ਗੌਰਮੈਂਟ ਦੇ ਪਏ ਹੈ, ਹੋਰ ਬਹੁਤ ਵਧੀਆ ਕੰਮ ਕਰਨਗੇ। ਕਿਉਂਕਿ ਅੱਜ ਅਮਰਗੜ੍ਹ ਸਾਹਿਬ, ਸੌਰੀ ਅਮਰਗੜ੍ਹ ਅਸੀਂ ਅੱਜ ਤੇ ਸਵੇਰ ਦੇ ਕੰਪੇਨ ਕਰ ਰਹੇ ਹਾਂ। ਮਾਈ ਰੂਪ ਕੌਰ ਜੀ ਉਚੇਚੇ ਤੌਰ 'ਤੇ, ਪਰਮਿੰਦਰ ਕੌਰ ਜੀ ਜਿਹੜੇ ਗੱਜਣਾ ਮੰਜਰ ਸਾਹਿਬ ਦੇ ਵਾਈਫ ਨੇ, ਪਤਨੀ, ਉਹ ਵੀ ਅੱਜ ਸਾਰੇ ਅਸੀਂ ਨਰਪਤ ਦਾ ਬੇਟਾ, ਉਹਨਾਂ ਦਾ ਬੇਟਾ ਰੂਬਲ, ਸਾਰੇ ਆਪਣੇ ਤੌਰ 'ਤੇ ਕੰਪੇਨ ਕਰ ਰਹੇ ਹਾਂ ਅਤੇ ਵਧੀਆ ਲੱਗ ਰਿਹਾ ਅਤੇ ਬਹੁਤ ਵਧੀਆ ਰਿਸਪੋਂਸ ਸਾਨੂੰ ਮਿਲ ਰਿਹਾ। ਅਤੇ ਕਿਉਂਕਿ ਗੱਜਣ ਮਾਜਰਾ ਸਾਹਿਬ ਉੱਥੋਂ MLA ਨੇ ਅਤੇ ਉਹਨਾਂ ਦੀ ਟੀਮ ਪੂਰੀ ਉੱਥੇ ਕੰਮ ਕਰ ਰਹੀ ਹੈ। ਸਾਨੂੰ ਪੂਰੀ ਉਮੀਦ ਹੈ ਅਸੀਂ ਅਮਰਗੜ੍ਹ ਹਲਕਾ ਇੱਥੋਂ ਬਹੁਤ ਵਧੀਆ ਵੋਟਾਂ ਨਾਲ ਜਿੱਤਾਂਗੇ, ਕਿਉਂਕਿ ਵੇਦ ਸਾਹਿਬ ਦੇ ਜਿਹੜੇ ਇੰਪਲਾਈ ਨੇ, ਘੱਟੋ ਘੱਟ ਬਹੁਤ ਜ਼ਿਆਦਾ ਇੰਪਲਾਈ ਇੱਥੇ ਹੈਗੇ ਨੇ ਜਿਨ੍ਹਾਂ ਦਾ ਲਿੰਕ ਅਮਰਗੜ੍ਹ ਨਾਲ ਹੈਗਾ, ਅਤੇ ਅੱਜ ਅਸੀਂ ਉਹਨਾਂ ਨੂੰ ਮਿਲਾਂਗੇ, ਅਸੀਂ ਉਹਨਾਂ ਤੋਂ ਹੀ ਵੋਟ ਮੰਗਾਂਗੇ ਕਿ ਸਾਨੂੰ ਪੂਰੀ ਉਮੀਦ ਹੈ ਫਤਿਹਗੜ੍ਹ ਸਾਹਿਬ ਅਸੀਂ ਲੋਕ ਸਭਾ ਸੀਟ ਜਿੱਤਾਂਗੇ।